ਨੈਸ਼ਨਲ ਕਾਂਗਰਸ ਨੂੰ ਅੱਜ ਪੰਜਾਬ ਦਾ ਇੱਕ ਗਾਂਧੀ ਹੋਰ ਮਿਲ ਗਿਆ। ਕਹਿਣ ਦਾ ਭਾਵ ਕਿ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਪਹਿਲਾਂ ਆਪ ਤੋਂ ਮੈਂਬਰ ਪਾਰਲੀਮੈਂਟ ਦੀ ਪਟਿਆਲਾ ਤੋਂ ਚੋਣ ਜਿੱਤੇ ਸਨ, ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਉੱਤੇ ਚਰਚਾ ਕਰਾਂਗੇ ਕਿ ਕਾਂਗਰਸੀ ਹਲਕਿਆਂ ਦੇ ਵਿੱਚ ਕੋਈ ਵਿਰੋਧ ਤਾਂ ਨਹੀਂ ਉਪਜ ਕੇ ਸਾਹਮਣੇ ਆਇਆ, ਤੇ ਦੂਜੇ ਬੰਨੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੀ ਜਿਹੜੀ ਹੈ ਈਡੀ ਵੱਲੋਂ ਹਿਰਾਸਤ ਦੀ ਅੱਜ ਮਿਆਦ ਪੁੱਗੀ ਤੇ ਹੁਣ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਉੱਤੇ ਭੇਜ ਦਿੱਤਾ ਗਿਆ। ਉਹਨਾਂ ਦੀ ਜਿਹੜੀ ਹਿਰਾਸਤ ਦੇ ਦੌਰਾਨ ਜਿਹੜੇ ਕਈ ਵੱਡੇ ਮਾਮਲੇ ਸਾਹਮਣੇ ਆਏ, ਉਹ ਕੀ ਨੇ, ਇਸ ਉੱਤੇ ਚਰਚਾ ਕਰਾਂਗੇ। ਇਹ ਸਾਰੀ ਗੱਲਬਾਤ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਦਿੱਲੀ ਮੁੱਖ ਮੰਤਰੀ ਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਜਿਹੜੇ ਕਿ ਈਡੀ ਦੀ ਹਿਰਾਸਤ ਦੇ ਵਿੱਚ ਸਨ, ਉਹ ਹੁਣ ਅਗਲੇ ਦੌਰ ਵੱਲ, ਕਹਿਣ ਦਾ ਭਾਵ ਕਿ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਉੱਤੇ ਅੱਗੇ ਭੇਜ ਦਿੱਤਾ ਗਿਆ, ਕਹਿਣ ਦਾ ਭਾਵ ਕਿ ਨਿਆਂਇਕ ਹਿਰਾਸਤ ਦੇ ਵਿੱਚ। ਤੇ ਈਡੀ ਦੀ ਹਿਰਾਸਤ ਦੇ ਵਿੱਚੋਂ ਕਈ ਵੱਡੇ ਪੱਖ ਸਾਹਮਣੇ ਆਏ ਨੇ, ਜਿਹੜੇ ਸ਼ਾਇਦ ਤੁਹਾਡੇ ਕੋਲ ਨੇ, ਬੜੇ ਅਹਿਮ ਨੇ, ਜਿਹਦੇ ਨਾਲ ਇੱਕ ਜਿਹੜੀ ਆਪ ਦੇ ਹਲਕਿਆਂ ਦੇ ਵਿੱਚ ਵੱਖਰੀ ਤਰ੍ਹਾਂ ਦੀ ਕਹਾਣੀ, ਕਹਿਣ ਦਾ ਭਾਵ ਕਿ ਦਿੱਲੀ ਦੀ ਸਿਆਸਤ ਦੇ ਵਿੱਚ ਉਹ ਵੇਖਣ ਨੂੰ ਮਿਲ ਸਕਦੀ ਹੈ ਅਗਲੇ ਸਮੇਂ, ਉਹ ਕੀ ਹੈ ਜੀ ਡਾਕਟਰ ਸਾਹਿਬ?
ਪਿੰਟੂ ਸਾਹਿਬ, ਵੈਸੇ ਕਾਫੀ ਚਰਚਾ ਹੈ, ਪਰ ਬਿਜ਼ਨਸ ਟੁਡੇ ਅਖਬਾਰ ਦੇ ਹਵਾਲੇ ਦੇ ਨਾਲ ਮਤਲਬ ਜਿਹੜੀਆਂ ਖਬਰਾਂ ਦਿੱਤੀਆਂ ਗਈਆਂ ਨੇ ਜਾਂ ਹੋਰਨਾਂ ਨੇ ਵੀ ਛਾਪੀਆਂ ਨੇ, ਉਹ ਉਹ ਇਹ ਹੈ ਕਿ ਅੱਜ ਕੋਰਟ ਦੇ ਵਿੱਚ ਈਡੀ ਨੇ ਜੋ ਕੁਝ ਕਿਹਾ, ਉਹਨੇ ਕਿਹਾ ਕਿ ਕੇਜਰੀਵਾਲ ਸਾਹਿਬ ਸਾਨੂੰ ਠੀਕ ਜਵਾਬ ਨਹੀਂ ਦੇ ਰਹੇ, ਟਾਲਮ ਟੋਲ ਕਰ ਰਹੇ ਨੇ। ਰਵਾਇਤੀ ਤਰੀਕਾ ਤਾਂ ਇਹੀ ਹੁੰਦਾ ਵੈਸੇ, ਕਿਉਂਕਿ ਰਿਮਾਂਡ ਹੋਰ ਮੰਗਣਾ ਹੁੰਦਾ ਕਿਸੇ ਵੀ ਇਨਵੈਸਟੀਗੇਟਿੰਗ ਏਜੰਸੀ ਨੇ। ਨਾਲ ਉਹਨਾਂ ਨੇ ਜਿਹੜੀ ਸਿਗਨੀਫੀਕੈਂਟ ਗੱਲ ਕਹੀ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪੁੱਛਿਆ ਕਿ ਵਿਜੇ ਨਾਇਰ, ਜਿਹੜੇ ਲਗਭਗ ਇੱਕ ਕਿਸਮ ਦੇ ਨਾਲ ਮੇਨ ਕੰਡਿਊਟ ਕਹੇ ਜਾਂਦੇ ਨੇ, ਜਿਨ੍ਹਾਂ ਦੇ ਆਧਾਰ ਬਿਆਨਾਂ ਦੇ ਆਧਾਰ ਤੇ ਸਾਰਾ ਅੱਗੇ ਕੇਸ ਬਣਿਆ ਹੈ, ਉਹ ਕਹਿੰਦੇ ਵੀ ਉਹ ਤੁਹਾਨੂੰ ਅਸੀਂ ਪੁੱਛਿਆ ਵੀ ਤੁਹਾਨੂੰ ਕਿਸ ਤਰ੍ਹਾਂ ਰਿਪੋਰਟ ਕਰਦੇ ਸੀ, ਐਜ਼ ਸੀਐਮ ਆਫਿਸ ਚੋਂ ਕੰਮ ਕਿੱਦਾਂ ਕਰਦੇ ਸੀ ਉਹ।
ਹੂੰ ਜੀ ਹੂੰ ਜੀ
ਕੇਜਰੀਵਾਲ ਨੇ ਕਿਹਾ ਵੀ ਉਹ ਮੈਨੂੰ ਨਹੀਂ ਸੀ ਰਿਪੋਰਟ ਕਰਦੇ, ਉਹ ਮੈਡਮ ਅਤਿਸ਼ੀ ਮਾਰਲੇਨਾ ਜਿਹੜੇ ਹੈਗੇ ਨੇ ਉਹਨਾਂ ਨੂੰ ਤੇ ਸੌਰਵ ਭਾਰਦਵਾਜ ਨੂੰ ਰਿਪੋਰਟ ਕਰਦੇ ਸੀਗੇ, ਮੇਰਾ ਡਾਇਰੈਕਟ ਉਹਨਾਂ ਨਾਲ ਕੋਈ ਲਿੰਕ ਨਹੀਂ ਸੀ।
ਹੂੰ ਜੀ
ਤੇ ਹੁਣ ਈਡੀ ਦੀ ਸਟੇਟਮੈਂਟ ਹੈ ਕੋਰਟ ਦੇ ਵਿੱਚ, ਪਰ ਇਹਦੇ ਤੋਂ ਇੱਕ ਇਸ਼ਾਰਾ ਇਹ ਮਿਲ ਰਿਹਾ ਹੈ ਕਿ ਇਹਦਾ ਮਤਲਬ ਇਹਨਾਂ ਮੰਤਰੀਆਂ ਨੂੰ ਵੀ ਈਡੀ ਸੋਚ ਰਹੀ ਹੋਣੀ ਹੈ ਕਿ ਇਨਵੈਸਟੀਗੇਸ਼ਨ 'ਚ ਸ਼ਾਮਲ ਕਰਨ।
ਹੂੰ ਹੂੰ ਜੀ ਜੀ
ਕੇਜਰੀਵਾਲ ਸਾਹਿਬ ਤੋਂ ਬਾਅਦ ਇਹੀ ਦੋ ਮੇਨ ਚਿਹਰੇ ਸੀਗੇ ਜਿਹੜੇ ਉਹਨਾਂ ਨੂੰ ਡਿਫੈਂਡ ਕਰਨ ਤੇ ਜਿਹੜੀ ਦਿੱਲੀ ਦੇ ਵਿੱਚ ਐਜੀਟੇਸ਼ਨ ਜਾਂ ਪ੍ਰੈਸ ਕਾਨਫਰੰਸਾਂ ਇਹੀ ਕਰ ਰਹੇ ਸੀ।
ਹੂੰ ਹੂੰ ਬਿਲਕੁਲ, ਆਤਿਸ਼ੀ ਤੇ ਸੌਰਵ ਭਾਰਦਵਾਜ, ਇਹਨਾਂ ਦੀਆਂ ਸਰਗਰਮੀਆਂ ਵੱਡੇ ਪੱਧਰ ਉੱਤੇ ਵੇਖਣ ਨੂੰ ਮਿਲ ਰਹੀਆਂ ਸੀ ਜੀ।
ਜੇ ਇਹ ਵੀ ਬਿਲਕੁਲ ਈਡੀ ਦੇ ਘੇਰੇ 'ਚ ਆ ਜਾਂਦੇ ਨੇ ਜਾਂ ਇਨਵੈਸਟੀਗੇਸ਼ਨ 'ਚ ਆ ਜਾਂਦੇ ਨੇ, ਤਾਂ ਫਿਰ ਮੈਡਮ ਸੁਨੀਤਾ ਕੇਜਰੀਵਾਲ ਹੀ ਰਹਿ ਜਾਂਦੇ ਨੇ ਪਿੱਛੇ, ਕੇਜਰੀਵਾਲ ਸਾਹਿਬ ਦਾ ਕੰਮ ਕਾਰ ਸੰਭਾਲਣ ਲਈ।
ਹੂੰ
ਕੱਲ੍ਹ ਵੀ ਜਿਸ ਤਰ੍ਹਾਂ ਇੰਡੀਆ ਦੀ ਰੈਲੀ ਸੀ, ਇੰਡੀਆ ਫਰੰਟ ਦੀ, ਉਹਦੇ ਵਿੱਚ ਵੀ ਉਹਨਾਂ ਨੂੰ ਹੀ ਪ੍ਰਤੀਨਿਧਤਾ ਦਿੱਤੀ ਗਈ। ਉਹਨਾਂ ਨੇ ਉਹਨਾਂ ਦਾ ਲੈਟਰ ਪੜ੍ਹ ਕੇ ਸੁਣਾਇਆ ਤੇ ਹੋਰ ਸਾਰਾ ਕੁਝ ਕੀਤਾ। ਪਲੱਸ ਜਿਹੜਾ ਮਤਲਬ ਉਹ ਆਪਣਾ ਹਿੰਦੂਤਵਾ ਏਜੰਡਾ ਵੀ ਹੁਣ ਲਿਆ ਰਹੇ ਨੇ ਕਿ ਆਸ਼ੀਰਵਾਦ ਉਹਨਾਂ ਨੂੰ ਦਿੱਤਾ ਜਾਵੇ, ਨੰਬਰ ਵੀ ਉਹਨਾਂ ਨੇ ਜਾਰੀ ਕੀਤਾ ਹੈ। ਤੇ ਅੱਜ ਕੇਜਰੀਵਾਲ ਸਾਹਿਬ ਨੇ ਦੋ ਤਿੰਨ ਕਿਤਾਬਾਂ ਮੇਨ ਮੰਗੀਆਂ ਨੇ, ਜਿਹਨਾਂ ਦੋ ਭਗਵਤ ਗੀਤਾ ਤੇ ਮਤਲਬ ਰਮਾਇਣ ਦੀ ਮੰਗ ਕੀਤੀ ਹੈ ਵੀ ਉਹਨਾਂ ਨੂੰ ਉੱਥੇ ਪੜ੍ਹਨੀਆਂ ਨੇ ਉਹ ਜੇਲ੍ਹ ਦੇ ਵਿੱਚ ਬੈਠ ਕੇ।
ਹੂੰ ਜੀ
ਇਹ ਦਿਲਚਸਪ ਚੀਜ਼ਾਂ ਸਾਰੀਆਂ। ਇੱਕ ਤਾਂ ਇਹ ਹੈ ਕਿ ਦਿੱਲੀ ਦਾ ਕੇਸ ਹੋਣ ਕਰਕੇ, ਕੇਜਰੀਵਾਲ ਸਾਹਿਬ ਦਾ ਹੋਣ ਕਰਕੇ ਪ੍ਰੈਸ ਦਾ ਬਹੁਤ ਜ਼ਿਆਦਾ ਫੋਕਸ ਹੈ, ਹਰ ਛੋਟੀ ਛੋਟੀ ਚੀਜ਼ ਰਿਪੋਰਟ ਹੋ ਰਹੀ ਹੈ।
ਹੂੰ
ਦੂਜਾ ਇਹ ਹੈ ਕਿ ਉਹਨਾਂ ਦੇ ਵਿੱਚ ਆਪਣੀਆਂ ਸਫਾਂ 'ਚ ਕਨਫਿਊਜ਼ਨ ਹੈ। ਪਹਿਲਾਂ ਪਹਿਲਾਂ ਉਹਨਾਂ ਨੇ ਮੈਡਮ ਅਤਿਸ਼ੀ ਨੂੰ ਤੇ ਭਾਰਦਵਾਜ ਨੂੰ ਅੱਗੇ ਕੀਤਾ, ਉਹਨਾਂ ਨੇ ਡਿਫੈਂਡ ਕੀਤਾ। ਹੁਣ ਮੈਡਮ ਸੁਨੀਤਾ ਆ ਰਹੇ ਨੇ ਅੱਗੇ। ਇਹਦਾ ਮਤਲਬ ਇਹ ਹੈ ਵੀ ਸੀਐਮਸ਼ਿਪ ਦਾ ਜਾਂ ਕੱਲ੍ਹ ਨੂੰ ਜੇ ਕੋਈ ਉਹਨਾਂ ਦੀ ਜਿਹੜਾ ਸਕਸੈਸਰ ਬਣੂਗਾ ਜਾਂ ਸੁਪਰੀਮੋ ਬਣੂਗਾ ਆਪ ਦਾ, ਉਹ ਉਹਨਾਂ ਨੂੰ ਬਿਲਡ ਕੀਤਾ ਜਾ ਰਿਹਾ। ਤੇ ਜਿਹੜੇ ਉਹਨਾਂ ਦੇ ਨਾਲ ਲਾਗੇ ਛਾਗੇ ਵਾਲੇ ਨੇ, ਉਹ ਜੇ ਇਨਵੈਸਟੀਗੇਸ਼ਨ ਦੇ ਅੰਡਰ ਆ ਜਾਂਦੇ ਨੇ, ਫਿਰ ਤਾਂ ਬਿਲਕੁਲ ਹੀ ਕਲੀਅਰ ਹੈ ਗੱਲ।
ਹੂੰ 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 ਕਹਿੰਦਾ ਭਾਵ ਕਿ ਸਰਕਾਰ ਦਾ ਵੱਡਾ ਹਿੱਸਾ, ਮਤਲਬ ਕਿਉਂਕਿ ਕਈ ਮੰਤਰੀ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਨੇ, ਤੇ ਜਿਹੜੇ ਦੋ ਮੰਤਰੀਆਂ ਵੱਲ ਜੇ ਗਾਜ ਡਿੱਗਦੀ ਹੈ ਤਾਂ ਫਿਰ ਮਗਰ ਚਿਹਰੇ ਜੇਕਰ ਦੇਖੀਏ ਤੇ ਉਹਨਾਂ ਦੇ ਵਿੱਚ ਸੁਨੀਤਾ ਕੇਜਰੀਵਾਲ ਹੀ ਸਾਹਮਣੇ ਆਉਂਦੇ ਆ। ਬਿਲਕੁਲ ਜੀ ਸਰ।
ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਭਿੰਡਰ ਸਾਹਿਬ ਕਿ ਉਹ ਕੇਜਰੀਵਾਲ ਸਾਹਿਬ ਦੇ ਹਵਾਲੇ ਦੇ ਨਾਲ ਉਹਨਾਂ ਦਾ ਨਾਂ ਲੈ ਰਹੇ ਨੇ।
ਹੂੰ ਜੀ।
ਮਤਲਬ ਈਡੀ ਇਹ ਗੱਲ ਕਹਿ ਰਹੀ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਜੀ ਇਹਨਾਂ ਦੋਨਾਂ ਨੂੰ ਉਹ ਬੰਦਾ ਰਿਪੋਰਟ ਕਰਦਾ ਸੀ, ਉਸੇ ਦੇ ਬਿਆਨਾਂ ਦੇ ਉੱਪਰ ਬਾਕੀਆਂ ਨੂੰ ਉਲਝਾਇਆ ਗਿਆ।
ਹੂੰ
ਇਹ ਸਮਝ ਨਹੀਂ ਲੱਗਦੀ ਕਿ ਕੇਜਰੀਵਾਲ ਸਾਹਿਬ ਨੇ ਸੱਚੀ ਇਹ ਕਿਹਾ ਹੋਊਗਾ।
ਹੂੰ
ਜੇ ਕਿਹਾ ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਆਪਣੇ ਇੰਨੇ ਜਿਹੜੇ ਕਰੀਬੀ ਨੇ ਜਾਂ ਉਹਨਾਂ ਦੇ ਜਿਹੜੇ ਕਲੋਜ਼ੈਸਟ ਨੇ, ਉਹਨਾਂ ਨੂੰ ਕਿਉਂ ਉਹ ਇਹਦੇ ਵਿੱਚ ਲਿਆਉਣਾ ਚਾਹੁੰਦੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਹੈਰਾਨ ਕਰਨ ਵਾਲੀ ਗੱਲ ਹੈ ਇਹ ਕਿ ਕਿੰਨਾ ਕੁ ਸੱਚ ਹੈ।
ਹੂੰ ਹੂੰ
ਪਹਿਲੀ ਗੱਲ ਤਾਂ ਇਹਦੇ ਵਿੱਚ ਇਹ ਵੈਰੀਫਾਈ ਕਰਨ ਵਾਲੀ ਗੱਲ ਹੋਊ, ਪਰ ਜੇ ਇਹ ਸੱਚ ਹੈ ਤਾਂ ਸਾਹਿਬ ਦਾ ਜਿਹੜਾ ਸਾਡੇ ਉੱਪਰ ਇਮੇਜ ਹੈ ਜਾਂ ਹੋਰ ਹੈ, ਇਹਦਾ ਮਤਲਬ ਨਾਲ ਵਾਲਿਆਂ ਨੂੰ ਬਿਲਕੁਲ ਹੀ ਮਤਲਬ ਪਹਿਲਾਂ ਦੇਖੋ ਸੰਜੇ ਸਿੰਘ, ਸਿਸੋਡੀਆ, ਮਤਲਬ ਉਹ ਫਿਰ ਨਾਲ ਵਾਲਿਆਂ ਦੀ ਉਹ ਤਾਂ ਮਤਲਬ ਭਸਮਾਸੁਰ ਹੀ ਸਾਬਤ ਹੋ ਰਹੇ ਨੇ ਫਿਰ ਬਾਕੀਆਂ ਲਈ ਤਾਂ, ਕਿ ਜਿਹੜਾ ਖੜਦਾ ਹੈ ਉਹੀ ਉਹੀ ਉਲਝ ਜਾਂਦਾ ਤੇ ਖੁਦ ਹੀ ਉਲਝਾ ਰਹੇ ਨੇ, ਫਿਰ ਬੜੀ ਅਜੀਬ ਗੱਲ ਹੈ ਆਪਣੇ ਆਪ 'ਚ।
ਹੂੰ ਹਾਂਜੀ ਬਿਲਕੁਲ ਜੀ ਸਰ। ਹੂੰ ਹੂੰ
ਨਾਲੇ ਯਕੀਨ ਆਉਂਦਾ, ਬਾਕੀ ਇਨਵੈਸਟੀਗੇਟਿੰਗ ਏਜੰਸੀਆਂ ਨੇ ਜਿਹੜੀਆਂ ਉਹ ਆਪਣੇ ਤਰੀਕੇ ਦੇ ਨਾਲ, ਕੇਸ ਦੇ ਹਿਸਾਬ ਦੇ ਨਾਲ, ਲੀਗਲ ਪੁਆਇੰਟਸ ਦੇ ਹਿਸਾਬ ਨਾਲ ਚੱਲਦੇ ਨੇ ਉਹ।
ਹੂੰ ਹੂੰ
ਹੋ ਸਕਦਾ ਹੈ ਇਹ ਰਿਪੋਰਟਿੰਗ ਪੂਰੀ ਠੀਕ ਵੀ ਨਾ ਹੋਵੇ, ਕਿਉਂਕਿ ਪ੍ਰੈਸ 'ਚ ਹੋਈ ਹੈ, ਕੋਰਟ 'ਚ ਕਹੀ ਗਈ ਹੈ ਗੱਲ, ਇਸ ਕਰਕੇ ਇਹ ਗੱਲ ਆਪਣੇ ਆਪ 'ਚ ਬੜੀ ਹੈਰਾਨੀਜਨਕ ਹੈ।
ਹੂੰ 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 ਜੀ ਜੀ ਬਿਲਕੁਲ ਬਿਲਕੁਲ। ਅਜਿਹੀ ਗੱਲਬਾਤ ਤੋਂ ਹੀ ਅੱਗੇ ਵੱਡੇ ਅੰਦਾਜ਼ੇ ਜਿਹੜੇ ਵੱਧਦੇ ਆ ਕਿ ਸੁਨੀਤਾ ਕੇਜਰੀਵਾਲ ਸੀਐਮ ਦੀ ਕੁਰਸੀ ਵੱਲ ਵਧ ਰਹੇ ਨੇ। ਖੈਰ, ਭਾਜਪਾ ਦੇ ਇੱਕ ਮੰਤਰੀ ਹਰਦੀਪ ਪੁਰੀ ਹੋਰਾਂ ਨੇ ਵੀ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਕਿ ਜਿੱਦਾਂ ਬਿਹਾਰ ਦੇ ਵਿੱਚ ਰਾਬੜੀ ਦੇਵੀ ਜੀ ਸੀਐਮ ਦੀ ਕੁਰਸੀ ਤੱਕ ਪਹੁੰਚੇ, ਇਦਾਂ ਸੁਨੀਤਾ ਕੇਜਰੀਵਾਲ ਵੀ ਅਜਿਹਾ ਰਾਹ ਅਪਣਾ ਰਹੇ ਨੇ।
ਜੀ।
ਉਹਨਾਂ ਵੱਲੋਂ ਇੱਕ ਭਾਵੇਂ ਤੰਜ ਭਰਿਆ ਬਿਆਨ ਸੀ, ਪਰੰਤੂ ਉਸ ਬਿਆਨ ਦੀ ਵੱਡੀ ਚਰਚਾ ਵੀ ਹੋਈ ਤੇ ਜਿਹੜੇ ਅੰਦਾਜ਼ੇ ਨੇ ਉਹ ਹੋਰ ਭਾਰੂ ਪਏ ਕਿ ਸੁਨੀਤਾ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਬਣਨਗੇ। ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਜਿਹੜੀ ਇੰਡੀਆ ਬਲਾਕ ਦੀ ਰੈਲੀ ਦੇ ਵਿੱਚ ਸੁਨੀਤਾ ਕੇਜਰੀਵਾਲ ਦਾ ਜਿਹੜਾ ਭਾਸ਼ਣ ਸੀ ਉਹ ਵੀ ਬਹੁਤ ਪ੍ਰਭਾਵਸ਼ਾਲੀ ਸੀ ਤੇ ਇੱਕ ਉਹਨਾਂ 'ਚ ਇੱਕ ਚਿਹਰੇ ਮੋਹਰੇ ਤੋਂ ਵੱਡੀ ਝਲਕ ਵੀ ਦਿਖਾਈ ਦੇ ਰਹੀ ਸੀ ਕਿ ਹੌਸਲੇ ਦੇ ਵਿੱਚ ਵੀ ਨੇ ਤੇ ਉਹ ਅਗਲੀ ਜ਼ਿੰਮੇਵਾਰੀ ਸੰਭਾਲਣ ਦੇ ਯੋਗ ਵੀ ਨੇ। ਜੀ ਡਾਕਟਰ ਸਾਹਿਬ।
ਦੇਖੋ, ਇਹ ਤਾਂ ਗੱਲ ਇਹ ਹੁੰਦਾ ਜੀ ਕਿ ਲੈਕਚਰ ਵੀ ਲਿਖੇ ਜਾਂਦੇ ਨੇ, ਟਾਈਮ ਵੀ ਉੱਥੇ ਦਵਾਏ ਜਾਂਦੇ ਨੇ, ਉਹ ਤਾਂ ਜਿਹਨੂੰ ਕਿਹਨੂੰ ਬਿਲਡ ਕਰਨਾ, ਕਿਸ ਤਰ੍ਹਾਂ ਕਰਨਾ, ਉਹਦਾ ਪਾਰਟੀ ਦਾ ਆਪਣਾ ਫੈਸਲਾ ਹੁੰਦਾ ਹੈ।
ਹੂੰ
ਪਰ ਗੱਲ ਇਹ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਪਾਰਟੀਆਂ ਨੇ, ਸਿੰਗਲ ਮੈਨ ਸ਼ੋਅ ਬਣ ਜਾਂਦੀਆਂ ਨੇ। ਲਾਲੂ ਪ੍ਰਸਾਦ ਦਾ ਵੀ ਇਹੀ ਸੀਗਾ ਕਿ ਚਲੋ ਬਿਹਾਰ ਸੀ, ਰੂਰਲ ਬੇਸ ਸੀ ਉਹਦਾ, ਐਂਟੀ ਕਮਿਊਨਲਿਜ਼ਮ ਉਹਦਾ ਸਟੈਂਡ ਵੀ ਤਕੜਾ ਸੀ। ਮਤਲਬ ਇਹ ਫਿਰ ਇੱਕ ਕਿਸਮ ਦੇ ਨਾਲ ਐਵੇਂ ਹੀ ਰਾਮਵਿਲਾਸ ਪਾਸਵਾਨ ਜੀ ਸੀਗੇ, ਮਤਲਬ ਇੱਕ ਵਨ ਪਰਸਨ ਇਸ਼ੂ ਬਣ ਕੇ ਰਹਿ ਜਾਂਦਾ ਜਾਂ ਵਨ ਪਰਿਵਾਰ। ਇਹ ਡੈਮੋਕ੍ਰੇਸੀ ਦੇ ਜਾਂ ਜਿਹੜੀਆਂ ਡੈਮੋਕ੍ਰੇਸੀ ਦੀਆਂ ਗੱਲਾਂ ਅਸੀਂ ਕਰਦੇ ਹਾਂ, ਜਾਂ ਈਵਨ ਇੰਡੀਆ ਫਰੰਟ ਵੀ ਕਰਦਾ ਹੈ, ਜਾਂ ਈਵਨ ਮਤਲਬ ਆਮ ਆਦਮੀ ਪਾਰਟੀ ਵੀ ਕਰਦੀ ਹੈ, ਇਹ ਤਾਂ ਖਿਲਾਫ ਹੀ ਹੈ।
ਹੂੰ
ਸਾਰੇ ਪਰਿਵਾਰਵਾਦ ਨੂੰ ਨਿੰਦਦੇ ਨੇ ਤੇ ਪਰਿਵਾਰਵਾਦ 'ਚ ਹੀ ਫਸ ਜਾਂਦੇ ਨੇ ਅਖੀਰ। ਇਹ ਆਪਣੇ ਆਪ ਇੱਕ ਸਮੱਸਿਆ ਤਾਂ ਹੈ ਵੱਡੀ ਵੱਡੀ।
ਹੂੰ ਹਾਂ ਬਿਲਕੁਲ, ਭਾਜਪਾ ਇੰਡੀਆ ਬਲਾਕ ਨੂੰ ਅਜਿਹੇ ਦੋਸ਼ ਦੇ ਵਿੱਚ ਵੱਡੇ ਕਟਹਿਰੇ ਵਿੱਚ ਲੈ ਰਹੀ ਹੈ ਕਿ ਸਾਰਾ ਕੁਝ ਪਰਿਵਾਰਵਾਦ ਨੂੰ ਬਚਾਉਣ ਲਈ ਇਹ ਸਾਰੇ ਲੀਡਰ, ਕਹਿਣ ਦਾ ਭਾਵ ਕਿ ਇੱਕ ਮੱਤ ਵਿੱਚ ਨੇ, ਇੱਕ ਗਰੁੱਪ ਦੇ ਵਿੱਚ ਨੇ।
ਪਰ ਭਾਜਪਾ ਵੀ ਕੋਈ ਪਰਿਵਾਰਵਾਦ ਤੋਂ ਮੁਕਤ ਤਾਂ ਨਹੀਂ ਹੈ। ਸਾਰੇ ਮੰਤਰੀਆਂ ਦੇ ਬੱਚੇ ਨੇ ਜਿਹੜੇ ਉਹੀ ਅੱਗੇ ਅੱਗੇ ਆ ਰਹੇ ਨੇ।
ਹੂੰ
ਅਮਿਤ ਸ਼ਾਹ ਤੋਂ ਲੈ ਕੇ ਜਿਹੜੀ ਇਹਨਾਂ ਜਿਹੜੇ ਇਹਨਾਂ ਦੇ ਪਰਿਵਾਰ ਦੇਖੋ ਨਾ ਤੁਸੀਂ, ਮਤਲਬ ਸਭ ਤੋਂ ਵੱਡਾ ਪਰਿਵਾਰਵਾਦ ਤਾਂ ਉਹਨਾਂ ਦਾ। ਵੱਖਰੀ ਗੱਲ ਹੈ, ਚਲੋ ਮੋਦੀ ਸਾਹਿਬ ਦਾ ਆਪਣਾ ਕੋਈ ਪਰਿਵਾਰ ਕਹਿ ਲਓ ਵੀ ਨਿੱਜੀ ਪਰਿਵਾਰ ਨਹੀਂ ਹੈਗਾ, ਪਰ ਓਵਰਆਲ ਤਾਂ ਸੰਘ ਪਰਿਵਾਰ ਹੀ ਹੈ ਨਾ।
ਹਾਂਜੀ ਜੀ, ਬਿਲਕੁਲ ਬਿਲਕੁਲ।
ਇਹ ਇੱਕ ਸਮੱਸਿਆ ਹੈ। ਇਹ ਸਾਰੀਆਂ ਸੰਸਥਾਵਾਂ ਡੈਮੋਕ੍ਰੈਟਿਕ ਸੰਸਥਾਵਾਂ ਦੇ ਮੇਚ ਦੀਆਂ ਜਾਂ ਉਹਨਾਂ ਦੇ ਫਿੱਟ ਨਹੀਂ ਆ ਰਹੀਆਂ ਉਸ ਤਰੀਕੇ ਦੇ ਨਾਲ। ਪ੍ਰੈਕਟਿਸ ਹੋਰ ਹੈ, ਪ੍ਰੀਚਿੰਗ ਹੋਰ ਹੈ।
ਹੂੰ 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 ਖੈਰ, ਇਹ ਮਸਲਾ ਬੜਾ ਕੌਮਾਂਤਰੀ ਪੱਧਰ ਉੱਤੇ ਵੀ ਕਈ ਵਾਰੀ ਚਰਚਾ ਦੇ ਵਿੱਚ ਜਾ ਉੱਠਦਾ ਹੈ, ਜਿਵੇਂ ਜਰਮਨੀ ਨੇ ਵੀ ਉਠਾਇਆ ਮਸਲਾ, ਅਮਰੀਕਾ ਨੇ ਵੀ, ਹੁਣ ਯੂਐਨਓ ਨੇ ਵੀ ਇਸ ਮਾਮਲੇ ਉੱਤੇ ਆਪਣੇ ਕਮੈਂਟਸ ਕੀਤੇ। ਤਾਂ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਰਾਜਧਾਨੀ ਦੇ ਵਿੱਚ ਇਹ ਮਾਮਲਾ ਹੋਣ ਕਰਕੇ ਜਿਹੜੀ ਦੇਸ਼ ਦੀ ਪ੍ਰੈਸ ਉਹ ਵੀ ਬੜੀ ਇਹਨੂੰ ਗੰਭੀਰਤਾ ਦੇ ਨਾਲ ਲੈ ਰਹੀ ਹੈ, ਇਹ ਮਾਮਲਾ ਵੱਡੇ ਪੱਧਰ ਤੇ ਛਾ ਰਿਹਾ ਅਗਲੇ ਸਮੇਂ। ਤਾਂ ਜਿਵੇਂ ਇੰਡੀਆ ਬਲਾਕ ਵੱਲੋਂ ਇੱਕ ਰੈਲੀ ਵੀ ਕੀਤੀ ਗਈ, ਇਹ ਮਾਮਲਾ ਹੋਰ ਅੱਗੇ ਵੱਧ ਗਿਆ। ਅੱਜ ਈਡੀ ਵੱਲੋਂ ਕਹਿਣ ਦਾ ਭਾਵ ਕਿ ਮਾਮਲਾ ਨਿਆਂਇਕ ਹਿਰਾਸਤ ਵੱਲ ਅੱਗੇ ਵਧਿਆ, ਤਾਂ ਅਗਲੇ ਸਮੇਂ ਇਹ ਇਹ ਸਾਰਾ ਕੁਝ ਕਿਸ ਪਾਸੇ ਵੱਲ ਨੂੰ ਜਾਣ ਵਾਲਾ ਆਪਾਂ ਵੇਖ ਸਕਦੇ ਹਾਂ, ਕਿਸ ਤਰ੍ਹਾਂ ਦਾ ਰੁਖ ਅਖਤਿਆਰ ਹੋਏਗਾ ਇਸ ਸਾਰੇ ਮਾਮਲੇ ਉੱਤੇ? ਦੇਸ਼ ਦੇ ਵਿੱਚ ਜਿਹੜੀ ਆਮ ਚੋਣ ਹੈ ਉਹਦੇ ਉੱਤੇ ਕੋਈ ਪ੍ਰਭਾਵ ਹੀ ਇਹ ਸਾਰਾ ਕੁਝ ਪ੍ਰਭਾਵ ਛੱਡੇਗਾ ਜਾਂ ਜਿਹੜਾ ਆਪ ਜਿਹੜੀ ਭਾਜਪਾ ਹੈ ਉਹ ਇਸੇ ਤਰ੍ਹਾਂ ਹੀ ਆਪਣੀ ਸਰਗਰਮੀ ਨੂੰ ਬੇਖੌਫ ਅੱਗੇ ਵਧਾਉਂਦੀ ਰਹੇਗੀ?
ਦੇਖੋ, ਭਾਜਪਾ ਦਾ ਜਿਹੜੀ ਸਟ੍ਰੈਟਜੀ ਲੱਗਦੀ ਹੈ ਜੀ, ਉਹ ਕੇਜਰੀਵਾਲ ਨੂੰ ਸੈਂਟਰ ਸਟੇਜ ਦੇ ਵਿੱਚ ਰੱਖ ਕੇ ਬਦਨਾਮ ਵੀ ਕਰਨਾ ਚਾਹੁੰਦੇ ਨੇ, ਪਲੱਸ ਉਹ ਰਾਹੁਲ ਗਾਂਧੀ ਜਾਂ ਹੋਰ ਜਿਹੜਾ ਵੀ ਕੋਈ ਪ੍ਰਾਈਮ ਮਿਨਿਸਟਰੀਅਲ ਕੈਂਡੀਡੇਟ ਉਹਦੇ ਪੈਰਲਲ ਬਿਲਡ ਕਰਨਾ ਚਾਹੁੰਦੇ ਨੇ।
ਹੂੰ
ਇਹ ਉਹਨਾਂ ਨੂੰ ਸੂਟ ਵੀ ਕਰਦਾ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਤੁਹਾਨੂੰ ਪਤਾ ਹੈ ਕਿ ਪ੍ਰਾਪੇਗੰਡਾ ਪਾਰਟੀ ਹੈ, ਬੇਸਿਕਲੀ ਪ੍ਰਾਪੇਗੰਡੇ ਚੋਂ ਹੀ ਨਿਕਲੀ ਸੀ, ਅੰਨਾ ਹਜ਼ਾਰੇ ਵਾਲੇ ਚੋਂ। ਸੋ ਉਹਦੇ ਵਿੱਚ ਇਹ ਬਹੁਤ ਜਲਦੀ ਮਤਲਬ ਇਹ ਉਹਨਾਂ ਦੀ ਖੇਡ 'ਚ ਆ ਜਾਂਦੇ ਨੇ ਇੱਕ ਤਰੀਕੇ ਦੇ ਨਾਲ। ਦੂਜਾ, ਅੰਤਰਰਾਸ਼ਟਰੀ ਜਰਮਨੀ ਵਾਲਿਆਂ ਨੇ ਤਾਂ ਲਗਭਗ ਪੱਲਾ ਹੀ ਝਾੜ ਲਿਆ, ਉਹ ਤਾਂ ਕਹਿੰਦੇ ਜੀ ਅਸੀਂ ਕੋਆਪਰੇਟ ਕਰਾਂਗੇ ਇਹਦੇ ਵਿੱਚ। ਤੇ ਅਮਰੀਕਾ ਵਾਲਿਆਂ ਨੇ ਵੀ ਦੇਖੋ ਜਿੱਥੇ ਜਿੱਥੇ ਕੋਈ ਬੈਠੇ ਹੁੰਦੇ ਨੇ ਹਮਦਰਦ, ਉਹ ਸਿੰਬੋਲਿਕ ਤੌਰ ਤੇ ਕਹਿ ਦਿੰਦੇ ਨੇ ਜੀ ਫੇਅਰ, ਕਿਉਂਕਿ ਰੌਲਾ ਪ੍ਰੈਸ 'ਚ ਪੈ ਗਿਆ ਜੀ ਫੇਅਰ ਟ੍ਰਾਇਲ ਨਹੀਂ ਹੋ ਰਿਹਾ।
ਹੂੰ
ਉਹ ਜੇ ਦਿੱਲੀ 'ਚ ਨਾ ਹੁੰਦੇ ਤਾਂ ਫੇਅਰ ਟ੍ਰਾਇਲ ਕਿਹਨੇ ਪੁੱਛਣਾ ਸੀ, ਕਿਉਂਕਿ ਕੇਂਦਰ ਹੈ, ਰਾਜਧਾਨੀ ਹੈ, ਉਹਦੇ ਨਾਲ ਉਹ ਪ੍ਰੈਸ ਦੇ ਵਿੱਚ ਆਉਣ ਕਰਕੇ ਉਹਨਾਂ ਨੇ ਇੱਕ ਇੱਕ ਰਿਐਕਸ਼ਨ ਜੇ ਦੇ ਦਿੱਤੇ ਤੇ ਇਹਨਾਂ ਨੇ ਬੁਲਾ ਕੇ ਉਹਨਾਂ ਨੂੰ ਮੇਰਾ ਖਿਆਲ ਹੈ ਵੀ ਸਮਝਾ ਦਿੱਤਾ ਜਾਂ ਘੂਰਤਾ ਜਾਂ ਪਲੋਸ ਲਿਆ, ਜੋ ਵੀ ਕੀਤਾ ਹੈ ਗੌਰਮੈਂਟ ਨੇ।
ਹੂੰ
ਬਸ ਇੰਨਾ ਕੁ ਲੱਗਦਾ ਹੈ,
ਹੂੰ ਜੀ
ਬਾਹਰਲੇ ਮੁਲਕ ਬਹੁਤ ਨਹੀਂ ਇਹਦੇ ਤੇ ਆਉਣ ਵਾਲੇ, ਕਿਉਂਕਿ ਪਹਿਲਾਂ ਪਹਿਲਾਂ ਤਾਂ ਸੀਗਾ ਵੀ ਗ੍ਰਿਫਤਾਰੀ ਹੋਈ ਸੀ, ਹੁਣ ਇਹ ਹੈ ਵੀ ਪੰਦਰਾਂ ਤੱਕ ਤਾਂ ਉਹਨੂੰ ਜੇਲ੍ਹ 'ਚ ਹੀ ਭੇਜਤਾ, ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ, ਉਹ ਤੋਂ ਬਾਅਦ ਕੋਈ ਹੋਰ ਕੇਸ ਦਰਜ ਕਰ ਲੈਣਗੇ। ਸੋ ਉਹ ਤਾਂ ਮੇਰਾ ਖਿਆਲ ਇਹ ਹੈ ਵੀ ਇੱਕ ਕਿਸਮ ਦੇ ਨਾਲ, ਅੱਛਾ, ਹਰ ਖਬਰ ਦੀ ਆਪਣੀ ਵੈਲਿਊ, ਹਰ ਰੋਜ਼ ਉਹਨੂੰ ਉਨੇ ਹੀ ਸ਼ਿੱਦਤ ਦੇ ਨਾਲ ਪ੍ਰਚਾਰਿਆ ਨਹੀਂ ਜਾ ਸਕਦਾ ਮੀਡੀਆ ਦੇ ਵਿੱਚ।
ਹੂੰ
ਸੋ ਹੌਲੀ ਹੌਲੀ ਉਹ ਇਹਨੂੰ ਠੰਡਾ ਪਾਉਣ ਦੀ ਕੋਸ਼ਿਸ਼ ਕਰਨਗੇ ਮੇਰੇ ਖਿਆਲ ਦੇ ਵਿੱਚ।
ਡਾਕਟਰ ਸਾਹਿਬ, ਦੂਜੇ ਬੰਨੇ ਜਿਵੇਂ ਸੁਨੀਤਾ ਕੇਜਰੀਵਾਲ ਹੋਰਾਂ ਦਾ ਇੰਡੀਆ ਬਲਾਕ ਦੀ ਰੈਲੀ ਦੇ ਵਿੱਚ ਜਿਹੜਾ ਇੱਕ ਭਾਸ਼ਣ ਸੀਗਾ, ਕਹਿਣ ਦਾ ਭਾਵ ਕਿ ਸੁਨੇਹਾ ਸੀਗਾ ਮਿਸਟਰ ਕੇਜਰੀਵਾਲ ਦਾ, ਈਡੀ ਦੀ ਹਿਰਾਸਤ ਦੇ ਵਿੱਚੋਂ ਆਇਆ, ਉਹਨਾਂ ਨੇ ਪੜ੍ਹ ਕੇ ਸੁਣਾਇਆ। ਉਹਦੇ ਵਿੱਚ ਇੱਕ ਗੱਲ ਬੜੀ ਵੱਖਰੀ ਤਰ੍ਹਾਂ ਦੀ ਸੀ, ਜਿਹੜੀ ਕਿ ਇੱਕ ਕੌਮੀ ਪੱਧਰ ਦੀ ਇੱਕ ਸਿਆਸੀ ਲਾਲਸਾ ਦੀ ਝਲਕ ਪੈਂਦੀ ਸੀ ਕੇਜਰੀਵਾਲ ਦੀ ਤਰਫੋਂ ਕਿ ਦੇਸ਼ ਭਰ ਦੇ ਵਿੱਚ ਜੇਕਰ ਇੰਡੀਆ ਬਲਾਕ ਦੀ ਸਰਕਾਰ ਆਉਂਦੀ ਹੈ ਤਾਂ ਦੇਸ਼ ਭਰ ਦੇ ਵਿੱਚ ਜਿਹੜੀ ਹੈ ਬਿਜਲੀ ਉਹ ਮੁਫਤ ਕਰ ਦਿੱਤੀ ਜਾਏਗੀ। ਕਹਿਣ ਦਾ ਭਾਵ ਕਿ ਇਹ ਬਿਜਲੀ ਮੁਫਤ ਕਰਨਾ ਦੇਣਾ ਉਹ ਇੱਕ ਰਾਜਾਂ ਦਾ ਅਧਿਕਾਰ ਹੈ। ਦੇਸ਼ ਭਰ ਦੇ ਵਿੱਚੋਂ ਦੇਸ਼ ਭਰ ਦੇ ਕੇਂਦਰੀ ਪੱਧਰ ਉੱਤੇ, ਕਹਿਣ ਦਾ ਭਾਵ ਕਿ ਕੇਂਦਰੀ ਸਰਕਾਰ ਵੱਲੋਂ ਫੈਸਲਾ ਲਿਆ ਜਾਣਾ ਜਾਂ ਅਜਿਹੀ ਤਰ੍ਹਾਂ ਦੀ ਇੱਕ ਕਹਿਣ ਦਾ ਭਾਵ ਕਿ ਅਨਾਉਂਸਮੈਂਟ ਹੋਣੀ ਕਰਨੀ, ਇਹਨੂੰ ਤੁਸੀਂ ਡਾਕਟਰ ਸਾਹਿਬ ਕਿਵੇਂ ਦੇਖ ਸਕਦੇ ਹੋ?
ਦੇਖੋ, ਇਹ ਬੇਸਿਕਲੀ ਇਹ ਪਾਰਟੀ ਪ੍ਰੋਪੇਗੈਂਡਾਇਸਟ ਪਾਰਟੀ ਹੈ। ਗਰੰਟੀਆਂ ਕਹਿੰਦੇ ਨੇ, ਪ੍ਰੋਮਿਸ ਨਹੀਂ ਕਹਿੰਦੇ, ਗਰੰਟੀਆਂ ਕਹਿੰਦੇ ਨੇ ਵੀ ਅਸੀਂ ਇੱਦਾਂ ਕਰ ਦਾਂਗੇ। ਨਸ਼ੇ ਪੰਜਾਬ 'ਚ ਬੰਦ ਹੋ ਚੁੱਕੇ ਨੇ, ਦੇਖੋ ਨਾ।
ਹੂੰ ਜੀ
ਅੱਛਾ, ਬਿਜਲੀ ਜਿਹੜੀ ਫ੍ਰੀ ਕੀਤੀ ਜਾਂਦੀ ਹੈ, ਮਤਲਬ ਕਮਾਲ ਦੀ ਗੱਲ ਇਹ ਹੈ ਵੀ ਬਿਜਲੀ ਕਿਸ ਕੋਸਟ ਤੇ ਫ੍ਰੀ ਕੀਤੀ ਜਾ ਰਹੀ ਹੈ? ਪੰਜਾਬ ਕਿੰਨਾ ਕਰਜ਼ਈ ਹੋ ਗਿਆ,
ਹੂੰ ਹੂੰ
ਹਿੰਦੁਸਤਾਨ ਹੋਰ ਕਿੰਨਾ ਕਰਜ਼ਈ ਹੋ ਜਾਊਗਾ?
ਸੋ ਉਹ ਮੇਰਾ ਖਿਆਲ ਇਹ ਹੈ ਕਿ ਆਮ ਜਿਹੜੇ ਲੋਕ ਨੇ ਇਹਨਾਂ ਨੂੰ ਲੱਗਦਾ ਹੈ ਕਿ ਉਹ ਬਿਲਕੁਲ ਮੂਰਖ ਨੇ, ਅਸੀਂ ਉਹਨਾਂ ਦੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਕਹੀਏ ਵੀ ਤੁਹਾਨੂੰ ਸਵਰਗ ਬਣਾ ਕੇ ਦੇ ਦਾਂਗੇ, ਪੱਖਾ ਝੱਲਿਆ ਕਰਾਂਗੇ ਮੰਜੇ ਤੇ ਪਾ ਕੇ।
ਹੂੰ
ਉਹ ਇੱਕ ਵਾਰ ਵੋਟਾਂ ਲੈਣ ਦੀ ਗੱਲ ਹੁੰਦੀ ਹੈ ਅਸਲ ਦੇ ਵਿੱਚ। ਦੂਜਾ ਇਹ ਹੈ ਕਿ ਉਹਨਾਂ ਦੀ ਜਿਹੜੀ ਐਂਬੀਸ਼ਨ ਹੈ ਉਹ ਪ੍ਰਾਈਮ ਮਿਨਿਸਟਰੀਅਲ ਕੈਂਡੀਡੇਟ ਬਣਨ ਦੀ ਹੈ। ਉੱਥੇ ਉਹ ਰੌਲਾ ਪਾਇਆ, ਫੋਟੋ ਲਾਈ ਪਿੱਛੇ ਚੱਲ ਵੀ ਰਿਹਾ ਜੇ ਵੀ ਉਹਨੂੰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਬਣਾ ਲਓ।
ਹੂੰ ਜੀ
ਮਤਲਬ ਉਹ ਖਾਸ ਕਿਸਮ ਦਾ ਮੈਂ ਸਮਝਦਾ ਵੀ ਇੱਕ ਮਾਨਸਿਕਤਾ ਇੱਕ ਖਾਸ ਕਿਸਮ ਦੀ ਕਿ ਬਹੁਤ ਵੱਡੀ ਲਾਲਸਾ, ਬਹੁਤ ਵੱਡਾ ਭੁੱਖ ਤੇ ਓਨਾ ਵੱਡੀ ਝੂਠ,
ਹੂੰ
ਇਹ ਉਸ ਮਾਨਸਿਕਤਾ ਚੋਂ ਨਿਕਲੀ ਹੋਈ ਚੀਜ਼ ਹੈ। ਕਿਉਂਕਿ ਇਹ ਦੌਰ ਐਸਾ ਹੈ, ਹਰ ਜਗ੍ਹਾ ਤੇ ਆਪਾਂ ਦੇਖਦੇ ਹਾਂ ਕਿ ਲੀਡਰ, ਕੁਛ ਪ੍ਰਭੂ ਦੀ ਕਿਰਪਾ ਐਸੀ ਹੈ ਕਿ ਲੀਡਰ ਉਹੀ ਅੱਗੇ ਆ ਰਹੇ ਨੇ ਜਿਹੜੇ ਸਭ ਤੋਂ ਵੱਡੇ ਫਰਾਡ ਤੇ ਸਭ ਤੋਂ ਵੱਡੇ ਝੂਠੇ ਨੇ। ਉਹ ਟੈਂਪਰੇਰੀਲੀ ਝੂਠ ਚੱਲ ਵੀ ਜਾਂਦਾ ਕੁਛ ਦੇਰ ਲਈ, ਸੋ ਉਹਦੀ ਰੇਸ ਉਹਦੀ ਲੱਗੀ ਹੋਈ ਹੈ, ਉਸ ਰੇਸ ਦੇ ਵਿੱਚੋਂ ਉਹ ਨਿਕਲੀ ਹੋਈ ਗੱਲ ਸੀਗੀ।
ਹੂੰ ਹੂੰ
ਉਹਦੇ ਮੁਕਾਬਲੇ ਜੇ ਮੇਰੇ ਖਿਆਲ ਹੈ ਰਾਹੁਲ ਗਾਂਧੀ ਜਾਂ ਹੋਰ ਅਜੇ ਫਿਰ ਵੀ ਉਹ ਥੋੜ੍ਹੇ ਜਿਹੇ ਸਟੇਬਲ ਚੱਲ ਰਹੇ ਨੇ, ਉਹ ਉੱਦਾਂ ਦੀਆਂ ਫਰੀ ਬੀਜ਼ ਦੀ ਗੱਲ ਨਹੀਂ ਕਰ ਰਹੇ। ਪਰ ਇਹ ਕਿਉਂਕਿ ਕੰਪੀਟੀਸ਼ਨ ਹੈ, ਉਹਨਾਂ ਨੇ ਵੀ ਪਿੱਛੇ ਜਿਹੇ ਮਤਲਬ ਇਹ ਔਰਤਾਂ ਦੇ ਲਈ ਹੋਰ ਇੱਦਾਂ ਦੇ ਬਿਆਨ ਦਿੱਤੇ ਸੀਗੇ।
ਹੂੰ
ਇਹਨਾਂ ਨੂੰ ਪਤਾ ਵੀ ਤੁਸੀਂ ਸੱਚੀ ਗੱਲ ਕਹੋ ਕਿ ਇਕੋਨੋਮੀ ਦਾ ਕੀ ਹਾਲ ਹੈ, ਗਰੀਬ ਮੁਲਕ ਹੈ, ਸੱਤਿਆਨਾਸ਼ ਇਕੋਨੋਮੀ ਦਾ ਪੱਟਿਆ ਗਿਆ, ਕਰਜ਼ੇ ਲੈ ਲੈ ਕੇ ਜਿਉ ਰਹੇ ਹੋ, ਸਾਹ ਲੈ ਰਹੇ ਹੋ।
ਹੂੰ
ਪਹਿਲਾਂ ਸ਼੍ਰੀਲੰਕਾ ਤੇ ਪਾਕਿਸਤਾਨ ਦਾ ਹਾਲ ਆਪਣੇ ਸਾਹਮਣੇ ਹੋ ਚੁੱਕਿਆ ਹੈ। ਇਹ ਕਰਨਾ ਕਿ ਸਾਡੇ ਖਜ਼ਾਨੇ ਭਰ ਜਾਣਗੇ, ਤੁਹਾਡੇ ਖਜ਼ਾਨੇ ਅਸੀਂ ਉਹਨਾਂ 'ਚ ਬੁਰਕੀ ਬੁਰਕੀ ਸਿੱਟ ਕੇ ਤੁਹਾਨੂੰ ਪਰਚਾ ਲਾਂਗੇ।
ਹੂੰ ਜੀ
ਅਸਲ 'ਚ ਇਹ ਹੈ ਪਬਲਿਕ ਨੂੰ ਬਿਲਕੁਲ ਮਤਲਬ ਇੱਕ ਪੈਟ ਡੌਗ ਦੀ ਤਰ੍ਹਾਂ ਸਮਝਣ ਵਾਲੀ ਗੱਲ ਹੈ। ਮੇਰਾ ਖਿਆਲ ਹੈ ਕੋਈ ਵੀ ਸਿਆਣਾ ਬੰਦਾ ਤਾਂ ਇਹਨੂੰ ਨਹੀਂ ਖਰੀਦੂਗਾ, ਪਰ ਕਿਉਂਕਿ ਪ੍ਰਾਪੇਗੰਡੇ ਦੀ ਵੈਲਿਊ ਬੜੀ ਹੈ
ਹੂੰ
ਉੱਥੇ ਇੰਡੀਆ ਫਰੰਟ ਦੇ ਵਿੱਚ ਹੀ ਉਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਸੀ ਕਿ ਤੁਸੀਂ ਕਿਸ ਤਰ੍ਹਾਂ ਇਹੋ ਜਿਹੇ ਲਾਰੇ ਲਾ ਸਕਦੇ ਹੋ ਜਦੋਂ ਇੰਡੀਆ ਫਰੰਟ ਦੀ ਉਹ ਸੋਚ ਨਹੀਂ ਹੈ, ਉਹ ਵਾਅਦਾ ਕਰ ਰਹੇ।
ਹੂੰ
ਕੇਜਰੀਵਾਲ ਦੀਆਂ ਗਰੰਟੀਆਂ ਉੱਥੇ ਪ੍ਰਚਾਰਨ ਦਾ ਕੀ ਮਤਲਬ ਸੀ? ਪਰ ਉਹ ਮੇਰਾ ਖਿਆਲ ਹੈ ਵੀ ਉੱਥੇ ਵੀ ਇੱਦਾਂ ਦਾ ਕੁਛ ਹੀ ਚੱਲ ਰਿਹਾ ਹੈ ਲਗਭਗ। ਉਹ ਇਮੈਚੁਰ ਬੰਦਿਆਂ ਦੇ ਹੱਥ 'ਚ ਲੀਡਰਸ਼ਿਪ ਹੈ ਪੋਲੀਟੀਕਲ ਸਾਰੀ ਦੀ ਸਾਰੀ, ਤੇ ਉਹ ਰੁੜੀ ਜਾਂਦੀ ਹੈ ਗੱਡੀ ਵੈਸੇ।
ਪਰ ਡਾਕਟਰ ਸਾਹਿਬ, ਜਿੱਦਾਂ ਇੰਡੀਆ ਬਲਾਕ ਦੀ ਇਸ ਇੱਕ ਵੱਡੀ ਰੈਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਇੱਕ ਅਨਾਉਂਸਮੈਂਟ ਹੋਣੀ, ਕਹਿਣ ਦਾ ਭਾਵ ਕਿ ਦੇਸ਼ ਭਰ 'ਚ ਮੁਫਤ ਬਿਜਲੀ ਕੀਤੀ ਜਾਏਗੀ ਜੇਕਰ ਸਰਕਾਰ ਆਉਂਦੀ ਹੈ ਇੰਡੀਆ ਗੱਠਜੋੜ ਦੀ, ਤਾਂ ਇਹ ਵੱਡਾ ਪ੍ਰਭਾਵ ਦੂਜੀਆਂ ਸਾਰੀਆਂ ਧਿਰਾਂ ਉੱਤੇ ਜ਼ਰੂਰ ਪਵੇਗਾ, ਕਿਉਂਕਿ ਅੱਗੇ ਮੈਨੀਫੈਸਟੋ ਸਾਰੀਆਂ ਧਿਰਾਂ ਨੇ ਜਾਰੀ ਕਰਨੇ ਆ, ਵੱਖ-ਵੱਖ ਪਾਰਟੀਆਂ ਨੇ। ਉਹਨਾਂ ਦੇ ਵਿੱਚ ਇਹ ਗੱਲ ਜ਼ਰੂਰ ਚਰਚਾ ਦਾ ਵਿਸ਼ਾ ਰਹੇਗੀ ਕਿ ਬਿਜਲੀ ਵਾਲਾ ਮੈਟਰ ਕੀ ਰੱਖਿਆ ਜਾਵੇ, ਕਿਉਂਕਿ ਇੰਡੀਆ ਬਲਾਕ ਦੇ ਵਿੱਚ ਇੱਕ ਤਰ੍ਹਾਂ ਅਨਾਉਂਸਮੈਂਟ ਹੋਈ ਹੈ, ਤਾਂ ਇਹ ਮੈਨੀਫੈਸਟੋ ਕਮੇਟੀਆਂ ਨੂੰ ਵੀ ਇਹ ਮਾਮਲਾ ਪ੍ਰਭਾਵਿਤ ਕਰ ਸਕਦਾ।
ਦੇਖੋ, ਇਹ ਇੰਡੀਆ ਫਰੰਟ ਨੂੰ ਨਹੀਂ ਸੀ ਕਰਨਾ ਚਾਹੀਦਾ, ਇੰਨਾ ਸਪੇਸ ਉਹਨਾਂ ਨੂੰ ਨਹੀਂ ਦੇਣਾ ਚਾਹੀਦਾ ਸੀ। ਉਹ ਠੀਕ ਹੈ ਜੇਲ੍ਹ ਦੇ ਵਿੱਚ ਨੇ, ਹਮਦਰਦੀ ਹੈ, ਜੋ ਵੀ ਮਰਜ਼ੀ ਸੀ। ਪਹਿਲਾਂ ਰਾਘਵ ਚੱਢਾ ਜੀ ਇਹੀ ਕਰਦੇ ਹੁੰਦੇ ਸੀ, ਆਪਣੇ ਇੱਥੇ ਰੇਤ ਹੱਥ 'ਚ ਫੜ ਕੇ ਉਹਨਾਂ ਨੇ ਵਾਅਦੇ ਕਰੇ ਸੀ, ਆਪਾਂ ਨੂੰ ਪਤਾ ਰਾਘਵ ਚੱਢਾ ਜੀ ਹੁਣ ਨਜ਼ਰ ਨਹੀਂ ਆ ਰਹੇ ਕਿਤੇ।
ਹੂੰ ਜੀ
ਇਹ ਇੱਕ ਕਿਸਮ ਦਾ ਮੇਰੇ ਖਿਆਲ ਦੇ ਵਿੱਚ ਐਵੇਂ ਹਲਕੀ ਫੁਲਕੀ ਮਾਲ ਵੇਚਣ ਵਾਲੀ, ਰੇਹੜੀ ਲਾਉਣ ਵਾਲੀ ਬਿਰਤੀ ਹੈ।
ਪਰ ਉਹ ਚੱਲ ਗਈ। ਮੇਰਾ ਨਹੀਂ ਖਿਆਲ ਕਿ ਉਹ ਮੈਨੀਫੈਸਟੋ ਦੇ ਵਿੱਚ ਜਾਂ ਹੋਰ ਮੈਨੀਫੈਸਟੋ ਦਾ ਤਾਂ ਕੰਪੀਟੀਸ਼ਨ ਦੂਜੀ ਪਾਰਟੀਆਂ ਦੇ ਮੈਨੀਫੈਸਟੋ ਨਾਲ ਹੀ ਹੁੰਦਾ ਹੈ।
ਹੂੰ
ਪਰ ਇਹ ਗੱਲ ਕਲੀਅਰ ਹੈ, ਜਿਵੇਂ ਇਲੈਕਸ਼ਨ ਕੰਪੇਨ ਵਧੂਗੀ, ਲਾਰੇ ਲਾਉਣ 'ਚ ਪਾਰਟੀਆਂ ਦਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਬਿਜਲੀ ਤਾਂ ਕੁਛ ਵੀ ਨਹੀਂ, ਇਹ ਤੋਂ ਵੱਡੇ ਲਾਰੇ ਵੀ ਲੱਗ ਸਕਦੇ ਦੋਨੇ ਦੋਨੇ ਤਰ੍ਹਾਂ ਜਿੰਨੀਆਂ ਵੀ ਪਾਰਟੀਆਂ ਲੜ ਰਹੀਆਂ ਨੇ ਉਹਨਾਂ ਵੱਲੋਂ ਸਾਰੀਆਂ।
ਹੂੰ ਪਰ ਇੱਕ ਗੱਲ ਬੜੀ ਸਾਰਥਕ ਆਈ ਹੈ ਇੰਡੀਆ ਬਲਾਕ ਦੇ ਵਿੱਚ ਕਿ ਸਾਰੀਆਂ ਧਿਰਾਂ ਜਿਹੜੀਆਂ ਲਾਮਬੰਦ ਹੋਈਆਂ ਨੇ, ਏਕਾ ਸਾਹਮਣੇ ਆਇਆ, ਕਿਉਂਕਿ ਸੀਟ ਸ਼ੇਅਰਿੰਗ ਹੋਈ ਹੈ, ਵੱਡਾ ਰੌਲਾ ਨਹੀਂ ਪਿਆ। ਨਤੀਸ਼ ਕੁਮਾਰ ਜੀ ਜਾਂ ਕੁਝ ਹੋਰ ਇੱਕਾ ਦੁੱਕਾ ਲੀਡਰ ਹੀ ਬਾਹਰ ਗਏ ਨੇ, ਬਾਕੀਆਂ ਨੇ ਪੂਰੀਆਂ ਆਪਣੀਆਂ ਕੁਰਸੀਆਂ ਜੋੜ ਕੇ ਡਾਹੀਆਂ, ਇੱਕ ਏਕਾ ਦਾ ਸਬੂਤ ਦਿੱਤਾ। ਇਸ ਰੈਲੀ ਨੇ ਜਿਹੜੀ ਹੈ ਇੱਕ ਇਹ ਸੁਨੇਹਾ ਜ਼ਰੂਰ ਦਿੱਤਾ ਹੈ, ਇੱਕ ਜਿਵੇਂ ਭਾਜਪਾ ਲਈ ਚੁਣੌਤੀ ਵੀ ਸਾਬਤ ਹੋ ਸਕਦੀ ਹੈ। ਜੀ
ਜੀ ਬਿਲਕੁਲ ਬਿਲਕੁਲ। ਦੇਖੋ, ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਉਹਦੇ ਕੋਲ ਸਰਵੇ ਸੁਰਵੇ, ਪ੍ਰਚਾਰ ਪ੍ਰਚੂਰ ਦੇ ਬੜੇ ਤੰਤਰ ਹੁੰਦੇ ਨੇ।
ਹੂੰ ਜੀ।
ਤੁਹਾਨੂੰ ਯਾਦ ਹੈ ਇੰਡੀਆ ਸ਼ਾਈਨਿੰਗ ਵਾਜਪਾਈ ਦੇ ਸੈਕਿੰਡ ਟਾਈਮ ਦੇ ਵਿੱਚ ਆਪਾਂ ਦੇਖਿਆ ਸੀ, ਉਹ ਕਿਧਰੇ ਖਿੰਡ ਖੁੰਡ ਗਿਆ ਸੀ, ਮਨਮੋਹਨ ਸਿੰਘ ਨਿਕਲਿਆ ਸੀ ਸਾਰੇ ਰੌਲੇ ਰੱਪੇ ਦੇ ਵਿੱਚੋਂ।
ਹੂੰ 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 ਜੀ ਬਿਲਕੁਲ ਬਿਲਕੁਲ ਜੀ।
ਜੋ ਕੁਛ ਆਪਾਂ ਨੂੰ ਨਜ਼ਰ ਆ ਰਿਹਾ ਹੈ ਬੇਸਿਕਲੀ ਜਾਂ ਦਿਖਾਇਆ ਜਾ ਰਿਹਾ ਸਰਕਾਰੀ ਧਿਰ ਵੱਲੋਂ ਜਾਂ ਹੋਰ, ਗਰਾਊਂਡ ਰਿਐਲਿਟੀ ਉਨੀ ਨਹੀਂ ਹੈ।
ਹੂੰ ਜੀ
ਤਾਂ ਕਿਸਾਨਾਂ ਦੇ ਵਿੱਚ ਰਿਜ਼ੈਂਟਮੈਂਟ ਹੈ, ਜਿਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਰਿਜ਼ੈਂਟਮੈਂਟ ਹੈ। ਸੋ ਮਤਲਬ ਜੇ ਇਹ ਇਕੱਠੇ ਹੋ ਕੇ ਸਮਝਦਾਰੀ ਨਾਲ ਚੱਲਣਗੇ ਤਾਂ ਵਿਰੋਧੀ ਧਿਰ ਵੀ ਇੰਨੀ ਕਮਜ਼ੋਰ ਨਹੀਂ ਹੈ ਜਿੰਨੀ ਦਿਖਾਈ ਜਾ ਰਹੀ।
ਹੂੰ ਜੀ ਜੀ
ਸੋ ਰਿਜ਼ਲਟ ਕੁਛ ਹੋਰ ਹੈਰਾਨੀਜਨਕ ਵੀ ਹੋ ਸਕਦੇ ਨੇ।
ਹੂੰ ਹੂੰ ਡਾਕਟਰ ਸਾਹਿਬ, ਦੂਜੇ ਬੰਨੇ ਕਿਉਂਕਿ ਕਾਂਗਰਸ ਕੋਲ ਇਸ ਤੋਂ ਪਹਿਲਾਂ ਰਾਹੁਲ ਗਾਂਧੀ ਵੱਡਾ ਨੇਤਾ ਨੇ, ਤੇ ਅੱਜ ਜਿਹੜੀ ਆ ਕੇਂਦਰੀ ਕਾਂਗਰਸ ਲੀਡਰਸ਼ਿਪ ਨੂੰ ਇੱਕ ਪੰਜਾਬ ਦੇ ਵਿੱਚੋਂ ਗਾਂਧੀ ਮਿਲ ਗਿਆ, ਕਹਿਣ ਦਾ ਭਾਵ ਕਿ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਵੀਹ ਸੌ ਚੌਦਾਂ ਵਿੱਚ ਆਪ ਦੀ ਤਰਫੋਂ ਟਿਕਟ ਲੜੀ, ਜਿੱਤੀ ਤੇ ਉਹ ਐਮਪੀ ਬਣੇ। ਮਹਾਰਾਣੀ ਪ੍ਰਨੀਤ ਕੌਰ ਨੂੰ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਨੇ, ਜਦੋਂ ਕਾਂਗਰਸ ਵੱਲੋਂ ਖੜੇ ਸੀ ਤਾਂ ਉਹਨਾਂ ਨੂੰ ਹਰਾਇਆ। ਅੱਜ ਡਾਕਟਰ ਧਰਮਵੀਰ ਗਾਂਧੀ ਇਹ ਕਾਂਗਰਸ ਦੇ ਹੋ ਨਿਬੜੇ ਨੇ, ਉਹਨਾਂ ਨੇ ਆਪਣੀ ਜਿਹੜੀ ਪਾਰਟੀ ਬਾਅਦ ਦੇ ਵਿੱਚ ਬਣਾਈ ਸੀ ਨਵਾਂ ਪੰਜਾਬ, ਉਹ ਮਰਜ ਕਰ ਦਿੱਤੀ ਹੈ ਕਾਂਗਰਸ ਦੇ ਵਿੱਚ। ਤੇ ਅਜਿਹੀ ਅਦਲਾ ਬਦਲੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਡਾਕਟਰ ਗਾਂਧੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਦੇ ਵਿੱਚ ਕੀ ਭੂਮਿਕਾ ਰਹਿ ਸਕਦੀ ਹੈ ਤੇ ਪੰਜਾਬ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਅਸਰ ਅੰਦਾਜ਼ ਆਪਣਾ ਦਿਖਾਉਣਗੇ? ਕਿ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਕਾਂਗਰਸ ਦੀ, ਜਿਹਦੀ ਸੰਭਾਵਨਾ ਬਣੀ ਹੋਈ ਹੈ, ਤਾਂ ਸਥਾਨਕ ਪਟਿਆਲਾ ਸੀਟ ਉੱਤੇ ਜਿਹੜੇ ਸਥਾਨਕ ਕਾਂਗਰਸ ਦੇ ਜਿਹੜੇ ਆਗੂ ਨੇ ਉਹਨਾਂ ਦਾ ਕੀ ਰਿਐਕਸ਼ਨ ਰਹਿ ਸਕਦਾ ਹੈ? ਜੀ
ਪਿੰਟੂ ਸਾਹਿਬ, ਬੜੀ ਦਿਲਚਸਪ ਹੈ ਸਿਆਸਤ ਇੰਡੀਆ ਦੀ, ਉਸੇ ਹਿਸਾਬ ਨਾਲ ਪਟਿਆਲੇ ਦੀ ਸਿਆਸਤ ਵੀ ਬੜੀ ਦਿਲਚਸਪ ਹੋ ਗਈ ਹੈ। ਦੇਖੋ, ਗਾਂਧੀ ਸਾਹਿਬ ਕਾਂਗਰਸ ਦੇ ਖਿਲਾਫ ਲੜ ਕੇ ਜਿੱਤੇ ਸੀ ਤੇ ਕਾਂਗਰਸ ਵੱਲੋਂ ਹੁਣ ਲੜਨਗੇ।
ਹੂੰ ਜੀ।
ਆਪਣੇ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੇ ਐਮਪੀ ਬਹੁਤ ਵਾਰ ਲੰਬਾ ਸਮਾਂ ਰਹੇ ਨੇ, ਪਰ ਉਹ ਹੁਣ ਬੀਜੇਪੀ ਵੱਲੋਂ ਲੜਨਗੇ, ਜਿਹੜੀ ਉਹਨਾਂ ਦੀ ਪ੍ਰਾਇਮਰੀ ਆਪੋਜੀਸ਼ਨ ਪਾਰਟੀ ਸੀਗੀ।
ਹੂੰ ਹੂੰ ਜੀ।
ਉਹ ਬੜਾ ਦਿਲਚਸਪ ਹੈ ਆਪਣੇ ਆਪ ਦੇ ਵਿੱਚ। ਪਰ ਗਾਂਧੀ ਸਾਹਿਬ ਦਾ ਤਾਂ ਇਹ ਹੈ ਕਿ ਕਿਉਂਕਿ ਉਹ ਪੋਲੀਟੀਸ਼ੀਅਨ ਤਾਂ ਹੈ ਨਹੀਂ, ਬੇਸਿਕਲੀ ਉਹ ਸੋਸ਼ਲ ਵਰਕਰ ਨੇ।
ਹੂੰ ਹੂੰ ਜੀ
ਉਹਨਾਂ ਦੀ ਇਮਾਨਦਾਰੀ ਨੂੰ ਵੋਟ ਪਈ ਸੀ ਉਸ ਟਾਈਮ ਤੇ, ਇਹਨਾਂ ਨੇ ਕਦਰ ਨਹੀਂ ਪਾਈ ਆਪ ਵਾਲਿਆਂ ਨੇ, ਉਹਨਾਂ ਨਾਲ ਵੀ ਮੈਂ ਸਮਝਦਾ ਇੱਕ ਕਿਸਮ ਦੀ ਬਦਤਮੀਜ਼ੀ ਕੀਤੀ।
ਹੂੰ ਹੂੰ
ਸੋ ਫਿਰ ਉਹ ਆਪਣਾ ਡਾਕਟਰ ਨੇ ਆਪਣਾ ਸੇਵਾ ਦੇ ਵਿੱਚ ਫਿਰ ਲੱਗ ਗਏ। ਉਹਨਾਂ ਦਾ ਇੱਕ ਰੈਪੂਟੇਸ਼ਨ ਹੈ, ਇੱਕ ਸਥਾਨ ਹੈਗਾ ਜ਼ਰੂਰ ਪਟਿਆਲੇ ਦੇ ਵਿੱਚ, ਔਰ ਫੋਰਮੀਡੇਬਲ ਕੈਂਡੀਡੇਟ ਨੇ, ਉਦੋਂ ਵੀ ਚੰਗੇ ਮਾਰਜਨ ਨਾਲ ਜਿੱਤੇ ਸੀ।
ਹੂੰ ਜੀ ਜੀ।
ਦੇ ਤੌਰ ਤੇ ਉਹਨਾਂ ਦੀ ਪਰਫਾਰਮੈਂਸ ਵੀ ਬੜੀ ਵਧੀਆ ਰਹੀ ਸੀ, ਐਸੀ ਗੱਲ ਨਹੀਂ ਹੈ। ਉਹ ਇਮੋਸ਼ਨਲ ਨੇ ਬੀਜੇਪੀ ਨੂੰ ਰੋਕਣ ਦੇ ਲਈ।
ਹੂੰ
ਸੋ ਜਿੰਨੀ ਕੁ ਉਹਨਾਂ ਤੋਂ ਫੀਡਬੈਕ ਮਿਲੀ ਜਾਂ ਹੋਰ, ਉਹ ਬਹੁਤ ਰੁਚਿਤ ਤਾਂ ਨਹੀਂ ਸੀ, ਪਰ ਕਾਂਗਰਸ ਕੋਲ ਉਸ ਤਰ੍ਹਾਂ ਦਾ ਫੋਰਮੀਡੇਬਲ ਕੈਂਡੀਡੇਟ ਕੋਈ ਨਹੀਂ ਸੀ ਮਹਾਰਾਣੀ ਦੇ ਖਿਲਾਫ ਖੜੇ ਕਰਨ ਦੇ ਲਈ।
ਹੂੰ
ਸੋ ਉਹਨਾਂ ਨੇ, ਮੈਂ ਸਮਝਦਾ ਵੀ ਇੱਕ ਕਿਸਮ ਦੇ ਨਾਲੇ ਕਾਂਗਰਸ ਨੂੰ ਫਾਇਦਾ ਹੈ। ਗਾਂਧੀ ਸਾਹਿਬ ਤਾਂ ਵਿਚਾਰੇ ਪਹਿਲਾਂ ਵੀ ਕਰਜ਼ਈ ਹੋ ਗਏ ਸੀਗੇ ਇਲੈਕਸ਼ਨ ਲੜਦੇ ਲੜਦੇ, ਉਹਨਾਂ ਦੀ ਤਾਂ ਕੁਰਬਾਨੀ ਸਮਝੋ, ਪਰ ਕਿਉਂਕਿ ਉਹ ਇਮੋਸ਼ਨਲ ਨੇ ਇਸ ਗੱਲ ਦੇ ਲਈ, ਡੈਮੋਕ੍ਰੇਸੀ ਦੇ ਲਈ, ਬੀਜੇਪੀ ਦੇ ਖਿਲਾਫ ਉਹਨੂੰ ਰੋਕਣ ਦੇ ਲਈ, ਇਸ ਕਰਕੇ ਇਹ ਫੈਸਲਾ ਉਹਨਾਂ ਨੇ ਲਿਆ ਹੈ।
ਹੂੰ ਹੂੰ ਹੂੰ
ਪਰ ਕਾਂਗਰਸ ਨੂੰ ਜ਼ਿਆਦਾ ਸੂਟੇਬਲ ਫੈਸਲਾ ਮੇਰੇ ਖਿਆਲ 'ਚ ਲੱਗਦਾ। ਦੂਜੀ ਚੀਜ਼ ਇਹ ਹੈ ਕਿ
ਪਰ ਕੁਝ ਸਥਾਨਕ ਕਾਂਗਰਸੀ ਆਗੂਆਂ ਵੱਲੋਂ ਕੋਈ ਇਤਰਾਜ਼ ਵੀ ਕੀਤਾ ਗਿਆ ਕਿ ਬਾਹਰਲੇ ਉਮੀਦਵਾਰ ਨੂੰ ਟਿਕਟ ਨਹੀਂ, ਸਥਾਨਕ ਕਿਸੇ ਲੋਕਲ ਦੇ ਜਿਹੜੇ ਆਗੂ ਨੇ ਕਾਂਗਰਸੀ ਨੇ ਟਕਸਾਲੀ, ਉਹਨਾਂ ਵਿੱਚੋਂ ਟਿਕਟ ਦਿੱਤੀ ਜਾਵੇ, ਅਜਿਹੀ ਤਰ੍ਹਾਂ ਦੀ ਇੱਕ ਆਵਾਜ਼ ਉੱਠੀ ਵੀ ਹੈ। ਜੀ।
ਕੁਦਰਤੀ ਹੈ ਜੀ, ਦੇਖੋ ਜਿਹਨੇ ਪੁਰਾਣੇ ਜਿਹੜੇ ਮਤਲਬ ਲਾਲ ਸਿੰਘ ਵਰਗੇ ਜਾਂ ਹੋਰ ਜਿਹੜੇ ਪੁਰਾਣੇ ਲੀਡਰ ਨੇ ਟਕਸਾਲੀ, ਉਹਨਾਂ ਦੇ ਵਿੱਚੋਂ ਇਹ ਉੱਠਣੀ ਕੁਦਰਤੀ ਵੀ ਸੀਗੀ ਗੱਲ। ਪਰ ਮੇਰਾ ਖਿਆਲ ਹੈ ਉਹਨਾਂ 'ਚ ਕੋਈ ਉਸ ਤਰੀਕੇ ਦੇ ਨਾਲ ਵਿਨਿੰਗ ਕੈਂਡੀਡੇਟ ਨਹੀਂ ਹੈ, ਇਸ ਕਰਕੇ ਕਾਂਗਰਸ ਲੀਡਰਸ਼ਿਪ ਨੂੰ ਇਹ ਕਰਨਾ ਪਿਆ, ਕਿਉਂਕਿ ਉਹ ਤਾਂ ਹੁਣ ਰਿਟਾਇਰਮੈਂਟ ਮੋਡ 'ਚ ਨੇ, ਜਾਂ ਹੋਰ ਜਿਹੜੇ ਵੀ ਕਾਂਗਰਸੀ ਲੋਕਲ ਲੀਡਰ ਨੇ ਉਹਨਾਂ ਦਾ ਕਿਸੇ ਦਾ ਏਡਾ ਕੱਦ ਬੁੱਤ ਨਹੀਂ ਹੈ ਕਿ ਉਹ ਮਹਾਰਾਣੀ ਦੇ ਮੁਕਾਬਲੇ 'ਚ ਖੜਾ ਹੋ ਸਕੇ।
ਹੂੰ ਹੂੰ ਜੀ। ਹੂੰ
ਇਹ ਠੀਕ ਹੈ, ਅੰਦਰੋਂ ਅੰਦਰੀ ਸੁਲਗੁਲ ਹੋਣੀ ਹੁੰਦੀ ਹੈ, ਉਹ ਹਰ ਜਗ੍ਹਾ ਹੀ ਹੋਣੀ ਹੁੰਦੀ ਹੈ, ਜਿਹੜੇ ਵੀ ਐਸਪੀਰੈਂਟ ਨੇ ਜੇ ਕਿਸੇ ਹੋਰ ਨੂੰ ਮਿਲ ਜਾਵੇ ਤਾਂ ਕੁਦਰਤੀ ਗੱਲ ਹੈ।
ਹੂੰ
ਸਾਰੀ ਬੀਜੇਪੀ ਦੇ ਵਿੱਚ ਜਿਹੜਾ ਪੁਰਾਣਾ ਸੰਘ ਪਰਿਵਾਰ ਹੈ ਉਹ ਅੰਦਰੋਂ ਅੰਦਰੀ ਤਾਂ ਕੁੜੇ ਫਿਰਦੇ ਨੇ, ਕਿਉਂਕਿ ਸਾਰੀ ਕਾਂਗਰਸ ਉਧਰ ਚਲੀ ਗਈ ਹੈ, ਮਤਲਬ ਕੈਪਟਨ ਸਾਹਿਬ ਤੋਂ ਲੈ ਕੇ ਜਾਖੜ ਸਾਹਿਬ ਤੱਕ ਸਾਰੀ ਲੀਡਰਸ਼ਿਪ ਕਾਂਗਰਸ ਦੀ ਹੈ ਬੇਸਿਕਲੀ, ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ।
ਹੂੰ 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 ਹੂੰ
ਔਰ ਦੂਜੀ ਗੱਲ ਥੋੜ੍ਹਾ ਜਿੰਨਾ ਮੇਰਾ ਖਿਆਲ ਹੈ ਵੀ ਜੇ ਅੰਦਰੋਂ ਖਾਤੇ ਜਾਂ ਓਪਨਲੀ ਅਕਾਲੀ ਬੀਜੇਪੀ ਦਾ ਸਮਝੌਤਾ ਹੋ ਜਾਂਦਾ ਤਾਂ ਸਿੱਖ ਵੋਟ ਦਾ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਬੈਨੀਫਿਟ ਮਹਾਰਾਣੀ ਪ੍ਰਨੀਤ ਕੌਰ ਨੂੰ ਹੋ ਸਕਦਾ ਹੈ, ਗਾਂਧੀ ਸਾਹਿਬ ਨੂੰ ਉਹਦਾ ਨੁਕਸਾਨ ਹੋ ਸਕਦਾ ਹੈ।
ਹੂੰ ਜੀ।
ਪਰ ਗਾਂਧੀ ਦੀ ਜਿਹੜੀ ਵੋਟ ਬੈਂਕ ਹੈ ਉਹ ਡਿਫਰੈਂਟ ਹੈ।
ਹੂੰ
ਉਹ ਨਾ ਬਲਬੀਰ ਸਿੰਘ ਵੀ ਉਹਨਾਂ ਦੇ ਨਾਲ ਹੀ ਹੁੰਦੇ ਸੀ, ਉਹ ਵੀ ਡਾਕਟਰ ਨੇ, ਇਕੱਠੇ ਸੀ, ਇਹ ਐਕਟਿਵਿਸਟ ਡਾਕਟਰ ਸੀ, ਪਿਆਰੇ ਲਾਲ ਗਰਗ ਹੋ ਗਏ, ਅਮਰ ਆਜ਼ਾਦ ਹੁੰਦੇ ਸੀ, ਇੱਕ ਸਮੇਂ ਦੀ ਪ੍ਰੋਡਕਸ਼ਨ ਨੇ ਸਾਰੇ ਬੰਦੇ ਲਗਭਗ। ਪਰ ਗਾਂਧੀ ਸਾਹਿਬ ਦਾ ਜਿਹੜਾ ਇਮੇਜ ਹੈ ਇੱਕ ਤਾਂ ਬਹੁਤ ਕਲੀਨ ਹੈ, ਉਹ ਸੋਸ਼ਲ ਵਰਕਰ ਨੇ, ਇੱਕ ਉਹ ਇਮੋਸ਼ਨਲ ਨੇ, ਉਹ ਪੋਲੀਟੀਕਲ ਬੰਦੇ ਨਹੀਂ ਹੈਗੇ, ਉਹ ਸੇਵਾ ਕਰਨ ਵਾਲੇ ਨੇ, ਇਮਾਨਦਾਰੀ ਨਾਲ ਉਹ ਪੰਜਾਬ ਦਾ ਭਲਾ ਵੀ ਚਾਹੁੰਦੇ ਨੇ।
ਹੂੰ ਹੂੰ ਜੀ। ਹੂੰ ਹੂੰ
ਸੋ ਕਾਂਗਰਸ ਨੇ ਇਹ ਕਾਫੀ ਸਿਆਣਪ ਨਾਲ ਫੈਸਲਾ ਕੀਤਾ, ਠੀਕ ਹੀ ਇਹਦੇ ਸ਼ਾਇਦ ਰਿਜ਼ਲਟ ਉਹਨਾਂ ਲਈ ਨਿਕਲਣ, ਪਰ ਇਹ ਡਿਪੈਂਡ ਕਰੂਗਾ ਕਿ ਜਿਹੜਾ ਅਕਾਲੀ ਬੀਜੇਪੀ ਦਾ ਸਮਝੌਤਾ ਹੈ ਗੁੱਝਾ ਜਾਂ ਓਪਨ, ਉਹਦੇ ਤੇ ਕਾਫੀ ਡਿਪੈਂਡ ਕਰੂ ਪਟਿਆਲੇ ਦੀ ਸੀਟ।
ਹੂੰ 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 ਹੂੰ
ਅਦਰਵਾਈਜ਼ ਗਾਂਧੀ ਸਾਹਿਬ ਫੋਰਮੀਡੇਬਲ ਕੈਂਡੀਡੇਟ।
ਹੂੰ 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 ਕਿੱਦਾਂ ਸਰ, ਡਿਪੈਂਡ ਕਿਵੇਂ ਕਰੂਗੀ ਪਟਿਆਲੇ ਦੀ ਸੀਟ ਇਹ ਗੁੱਝੇ ਸਮਝੌਤੇ ਉੱਤੇ?
ਜੇ ਅਕਾਲੀ ਕੋਈ ਤਕੜਾ ਲੀਡਰ ਨਹੀਂ ਖੜਾ ਕਰਦੇ ਜਾਂ ਅੰਦਰੋਂ ਅੰਦਰ ਹੀ ਸਮਝੌਤਾ ਕਰ ਲੈਂਦੇ ਨੇ, ਸਿੱਖ ਵੋਟ ਟ੍ਰਾਂਸਫਰ ਕਰਨ 'ਚ ਥੋੜ੍ਹੇ ਬਹੁਤ ਕਾਮਯਾਬ ਹੋ ਜਾਂਦੇ ਨੇ, ਤਾਂ ਫਿਰ ਡੈਫੀਨਿਟਲੀ ਰੂਰਲ ਵੋਟ ਵੀ ਉਹਨਾਂ ਦੀ ਜਾ ਸਕਦੀ ਹੈ ਉੱਧਰ।
ਹੂੰ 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 ਜੀ ਜੀ ਜੀ।
ਇਹ ਇੱਕ ਆਪਣੇ ਆਪ 'ਚ ਜਿਹੜੇ ਇਹਨਾਂ ਦੇ ਇੰਟਰਨਲ ਸਰਵੇ ਨੇ ਉਹ ਵੀ ਦੱਸ ਰਹੇ ਨੇ ਕਿ ਉਹਨਾਂ ਦੀ ਸਪੋਰਟ ਤੋਂ ਬਿਨਾਂ ਮਹਾਰਾਣੀ ਦਾ ਜਿੱਤਣਾ ਬਹੁਤ ਔਖਾ।
ਹੂੰ ਹੂੰ ਹੂੰ
ਫਿਰ ਗਾਂਧੀ ਸਾਹਿਬ ਬਿਲਕੁਲ ਕਲੀਅਰ ਨੇ, ਮਤਲਬ ਇਹ ਇਹ ਇਹ
ਹੂੰ ਜੀ ਜੀ। ਦੂਜੇ ਬੰਨੇ ਡਾਕਟਰ ਸਾਹਿਬ, ਡਾਕਟਰ ਗਾਂਧੀ ਦਾ ਜਿਹੜੀ ਸਿਆਸਤ ਦਾ ਜਿਹੜਾ ਧੁਰਾ ਸੀ ਉਹ ਫੈਡਰਲਿਜ਼ਮ ਦੇ ਦੁਆਲੇ ਸੀਗਾ, ਉਹ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ ਸੂਬਿਆਂ ਨੂੰ, ਸੰਘੀ ਢਾਂਚੇ ਦੇ ਵੱਡੇ ਸਪੋਰਟਰ ਸੀ। ਪਰੰਤੂ ਹੁਣ ਜਿਵੇਂ ਉਹ ਇੱਕ ਨੈਸ਼ਨਲ ਪਾਰਟੀ ਦਾ ਹਿੱਸਾ ਹੋਏ ਨੇ, ਤਾਂ ਉਹਨਾਂ ਨੂੰ ਜਿਹੜੀ ਉਹਦੀ ਸੋਚ ਉਹ ਮਤਲਬ ਆਪਾ ਵਿਰੋਧੀ ਕਿਤੇ ਨਾ ਕਿਤੇ ਉਹਨਾਂ ਨੂੰ ਲੱਗੇਗਾ, ਅਜਿਹਾ ਵੀ ਉਹਨਾਂ ਲਈ ਹੈ ਕਿ ਕਿਵੇਂ ਉਹਨਾਂ ਨੂੰ ਇਹ ਸਾਰਾ ਫੇਸ ਸਾਹਮਣਾ ਕਰਨਾ ਪੈ ਸਕਦਾ।
ਨਹੀਂ, ਗੱਲ ਤੁਹਾਡੀ ਠੀਕ ਹੈ, ਪਰ ਜਿਸ ਤਰ੍ਹਾਂ ਦਾ ਸੰਘੀ ਢਾਂਚਾ ਬੀਜੇਪੀ ਲਾਗੂ ਕਰ ਰਹੀ ਹੈ
ਹੂੰ ਜੀ,
ਉਹ ਤਾਂ ਬਿਲਕੁਲ ਫੈਡਰਲਿਜ਼ਮ ਦੇ ਖਿਲਾਫ ਹੈ। ਉਹਦੇ ਮੁਕਾਬਲੇ ਤਾਂ ਕਾਂਗਰਸ ਅਜੇ ਫਿਰ ਫੈਡਰਲਿਜ਼ਮ ਦੀ ਥੋੜ੍ਹੀ ਬਹੁਤ ਗੱਲ ਕਰਦੀ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹਦੇ 'ਚ ਕੋਈ ਕੰਟਰਾਡਿਕਸ਼ਨ ਆਉਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਉਹ ਤਾਂ ਹੁਣ ਇੰਡੀਆ ਫਰੰਟ ਨੇ ਵੀ ਕਿਹਾ ਹੈ ਕਿ ਅਸੀਂ ਸਟੇਟਾਂ ਦੇ ਜਿਹੜੇ ਹੱਕ ਨੇ ਉਹਨਾਂ ਦੇ ਲਈ ਤਾਂ ਲੜ ਰਹੇ ਨੇ, ਤਾਂ ਡਾਈਵਰਸਿਟੀ ਦੀ ਗੱਲ ਕਰ ਹੀ ਰਹੇ ਨੇ।
ਹੂੰ ਜੀ
ਮਤਲਬ ਬੀਜੇਪੀ ਹੈ ਜਿਹੜੀ ਉਹ ਮੇਨ ਖਤਰਾ ਬਣੀ ਹੋਈ ਹੈ ਫੈਡਰਲਿਜ਼ਮ ਦੇ ਲਈ। ਸੋ ਇਸ ਕਰਕੇ ਉਹਨਾਂ ਨੂੰ ਮੇਰਾ ਖਿਆਲ ਹੈ ਇਸ ਗੱਲ 'ਚ ਤਾਂ ਦਿੱਕਤ ਨਹੀਂ ਆਊਗੀ। ਪਰ ਫਿਰ ਵੀ ਦੇਖੋ, ਉਹਨਾਂ ਦੀ ਆਪਣੀ ਵਿਚਾਰਧਾਰਾ ਹੈ, ਉਹ ਕਾਂਗਰਸੀ ਤਾਂ ਹੈ ਨਹੀਂ ਉਸ ਸੈਂਸ ਦੇ ਵਿੱਚ।
ਹੂੰ ਹੂੰ ਜੀ
ਉਹ ਤਾਂ ਪੰਜਾਬ ਦੇ ਲਈ ਆਪਣੀ ਭਾਵੁਕਤਾ ਕਹਿ ਲਓ ਜਾਂ ਲੋਕ ਪੱਖੀ ਸਿਆਸਤ ਦੇ ਲਈ ਆਪਣੀ ਭਾਵੁਕਤਾ ਦੇ ਵਿੱਚੋਂ ਅੱਗੇ ਆਏ ਨੇ। ਤੇ ਤਾਂ ਸਪੇਸ ਮੇਰਾ ਖਿਆਲ ਹੈ ਕਾਂਗਰਸ ਦੇ ਵਿੱਚ ਹੈਗਾ, ਕਿਉਂਕਿ ਕਾਂਗਰਸ ਦਾ ਤਾਂ ਹੁਣ ਖੁੱਲ੍ਹਾ ਦਰਵਾਜ਼ਾ ਹੈ।
ਹੂੰ
ਉਹਨਾਂ 'ਚ ਤਾਂ ਰਾਣੇ ਗੁਰਜੀਤ ਤੋਂ ਲੈ ਕੇ ਆਪਣੇ ਨਵਜੋਤ ਸਿੱਧੂ ਤੋਂ ਲੈ ਕੇ ਮਤਲਬ ਉਹ ਤਾਂ ਖੁੱਲ੍ਹਾ ਪਰਿਵਾਰ ਹੈ।
ਹੂੰ ਜੀ।
ਉੱਥੇ ਇਹ ਤਾਂ ਨਹੀਂ ਵੀ ਡੈਮੋਕ੍ਰੇਸੀ ਹੈ, ਪਰ ਖੁੱਲ੍ਹ ਖੇਡ ਜ਼ਰੂਰ ਹੈਗੀ, ਉਹਦੇ 'ਚ ਗਾਂਧੀ ਸਾਹਿਬ ਨੂੰ ਮੇਰਾ ਖਿਆਲ ਹੈ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਹੂੰ ਹੂੰ ਜੀ ਜੀ, ਬਿਲਕੁਲ ਬਿਲਕੁਲ। ਵੱਖ-ਵੱਖ ਵਿਚਾਰਧਾਰਾ ਵਾਲੇ ਸਮਾ ਸਕਦੇ ਨੇ ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਦੇ ਵਿੱਚ।
ਬਿਲਕੁਲ ਜੀ, ਬਿਲਕੁਲ
ਖੈਰ, ਉੱਦਾਂ ਜਿੱਦਾਂ ਡਾਕਟਰ ਸਾਹਿਬ ਹੋਰਾਂ ਨੇ ਆਪਣੀ ਇੱਕ ਪਾਰਟੀ ਬਣਾਈ ਸੀ ਆਪਣਾ ਪੰਜਾਬ, ਉਹਦੇ ਵਿੱਚ ਉਹਨਾਂ ਦਾ ਨਾ ਪੰਜਾਬ ਪ੍ਰਤੀ ਬੜਾ ਦਰਦ ਝਲਕਦਾ ਰਿਹਾ, ਪਿਛਲੇ ਸਮੇਂ ਧੜਕਦਾ ਰਿਹਾ ਕਹਿਣ ਦਾ ਭਾਵ। ਤੇ ਖੈਰ ਡਾਕਟਰ ਗਾਂਧੀ ਤੋਂ ਵੱਡੀ ਉਮੀਦ ਹੈ ਕਿ ਉਹ ਕਾਂਗਰਸ ਦੇ ਵਿੱਚ ਵਿਚਰ ਕੇ ਜਿਹੜੀ ਹੈ ਪੰਜਾਬ ਦੀ ਗੱਲ ਉਹ ਵੱਡੇ ਪੱਧਰ ਉੱਤੇ ਉਭਾਰ ਵੀ ਸਕਦੇ ਨੇ, ਇਹ ਇੱਕ ਉਮੀਦ ਵੀ ਹੈ ਜੀ।
ਜੀ, ਬਿਲਕੁਲ ਬਿਲਕੁਲ। ਦੇਖੋ, ਉਹਨਾਂ ਨੇ ਨਸ਼ਿਆਂ ਦੇ ਮਾਮਲੇ 'ਚ ਵੀ ਹੋਰ ਵੀ ਮਾਮਲੇ 'ਚ ਬੜੇ ਸਾਰਥਕ ਗੱਲਾਂ ਕਰੀਆਂ ਨੇ। ਪਿਛਲੇ ਦਿਨੀ ਵੀ ਉਹਨਾਂ ਦੀ ਇੰਟਰਵਿਊ ਆਈ ਸੀਗੀ।
ਹੂੰ
ਹਰ ਜਿਹੜਾ ਪੰਜਾਬੀ ਦਰਦ ਰੱਖਦਾ ਨਾ ਦਿਲ ਦੇ ਵਿੱਚ, ਹਰ ਇੱਕ ਦੀ ਭਾਵਨਾ ਮਤਲਬ ਉੱਦਾਂ ਕੁ ਦੀ ਹੈ ਜਿੱਦਾਂ ਦੀਆਂ ਉਹ ਗੱਲਾਂ ਕਰਦੇ ਨੇ। ਦੂਜਾ, ਉਹਨਾਂ ਨੇ ਅਮਲ ਦੇ ਵਿੱਚ ਪੰਜ ਕੁ ਸਾਲ ਰਹਿ ਕੇ ਦਿਖਾਇਆ ਵੀ ਹੈ।
ਹੂੰ ਹੂੰ ਹੂੰ
ਉਹਨਾਂ ਐਮ ਪੀ ਹੁੰਦਿਆਂ ਕੋਈ ਇੱਕ ਧੇਲਾ ਜੋੜਿਆ ਨਹੀਂ, ਸਗੋਂ ਕਰਜ਼ਾਈ ਹੋ ਗਏ ਸੀਗੇ।
ਹੂੰ ਜੀ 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 ਬਿਲਕੁਲ।
ਇਹ ਗੱਲ ਹੈ। ਔਰ ਜਿਸ ਤਰ੍ਹਾਂ ਉਹ ਪ੍ਰੈਕਟਿਸ ਕਰਦੇ ਰਹੇ ਨੇ, ਜਿਵੇਂ ਲੋਕਾਂ ਦੀ ਸੇਵਾ ਕਰਦੇ ਰਹੇ ਨੇ ਮੁਫਤ ਦੇ ਵਿੱਚ, ਅੱਜ ਦੇ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਦਾ ਮੈਡੀਕਲ ਜਿਹੜਾ ਪ੍ਰੋਫੈਸ਼ਨ ਹੈ ਉਹਦਾ ਜੋ ਹਾਲ ਹੋਇਆ ਹੋਇਆ ਹੈ, ਉਹਦੇ ਮੁਕਾਬਲੇ ਉਹ ਠੀਕ ਬੰਦੇ ਹੈਗੇ ਨੇ, ਮਤਲਬ ਰੇਅਰ ਬੰਦੇ ਨੇ।
ਹੂੰ
ਮੈਂ ਸਮਝਦਾ ਅੱਜ ਦੀ ਪੋਲਿਟਿਕਸ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਕਿਸਮ ਦੀ ਔਡ ਐਂਟਰੀ ਹੋਈ ਹੈ ਉਹਨਾਂ ਦੀ, ਪਰ ਇਹ ਠੀਕ ਹੈ ਕਿ ਹੌਲੀ ਹੌਲੀ ਇੱਦਾਂ ਹੀ ਬਦਲਦਾ ਜਦੋਂ ਸਮਾਂ ਬਦਲਦਾ।
ਹੂੰ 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 ਜੀ, ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਜਿਹੜੇ ਅਜੋਕੇ ਅੱਜ ਦੇ ਹਾਲਾਤ, ਸੁਨੀਤਾ ਕੇਜਰੀਵਾਲ ਦੀ ਅਗਲੇ ਸਮੇਂ ਜਿਹੜੀ ਸਿਆਸੀ ਪਲਾਂਘ, ਉਹਦੇ ਕਦਮ ਕਿਵੇਂ ਕਿੱਥੇ ਟਿਕ ਰਹੇ ਨੇ, ਵੱਧ ਰਹੇ ਨੇ, ਤੇ ਡਾਕਟਰ ਧਰਮਵੀਰ ਗਾਂਧੀ, ਕਹਿਣ ਦਾ ਭਾਵ ਕਿ ਨੈਸ਼ਨਲ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਅੱਜ ਇੱਕ ਗਾਂਧੀ ਹੋਰ ਮਿਲ ਗਿਆ। ਇਸ ਸਾਰੇ ਮਾਮਲੇ ਤੇ ਬੜੇ ਵਿਸਤਾਰ ਨਾਲ ਬੇਬਾਕ ਵਿਚਾਰ ਪੇਸ਼ ਕੀਤੇ ਨੇ, ਸਾਰੀ ਜਾਣਕਾਰੀ ਵਿਸਤਾਰ ਨਾਲ ਦਿੱਤੀ ਹੈ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.